ਅੰਮ੍ਰਿਤ ਆਓ ਫੜ ਕੇ ਪਿਆਰ ਦੇ
ਵੇਖੀ ਵੇਖੀ ਵੀ ਨੌਜਵਾਨਾਂ।
ਗਰਾਊਂਡ ਕਲੀਅਰ ਰੱਖਣਾ ਪਾ। ਆਓ ਸਾਹਮਣੇ ਕਬੱਡੀ ਪੈ ਗਈ ਹੈ, ਘਾਂਗੇ ਵਾਲਾ ਗੁਰਵਿੰਦਰ ਹੈ ਇੱਕ ਕੰਨੀ ਤੇ, ਕਹਿੰਦੇ ਗੁਰਦਾਸਪੁਰੀਆ ਔਲਖਾਂ ਵਾਲਾ ਛੰਨਾ ਵਾਲੇ ਭੂਰੀ ਦਾ ਯਾਰ ਲੱਗਿਆ ਹੋਇਆ ਹੈ। ਆ ਕਹਿੰਦੇ ਗੁਰਦਾਸਪੁਰੀਆ ਔਲਖ ਪਿੰਡ ਵਾਲਾ ਅੰਮ੍ਰਿਤ, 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 ਔਲਖਾਂ ਵਾਲਾ ਅੰਮ੍ਰਿਤ, ਆਓ ਫੜ ਕੇ ਪਿਆਰ ਦੇ
ਆਓ ਵੇਖੀ ਵੇਖੀ ਵੀ ਨੌਜਵਾਨਾਂ।
ਸਾਂਭੀ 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 ਪਿਆਰ ਦੇ ਨਾਲ ਖੇਡ ਪਿਆਰਾਂ ਦੀ।
ਵਾਹਿਗੁਰੂ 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 ਵਾਹਿਗੁਰੂ।
ਕੋਈ ਗੱਲ ਨਹੀਂ, ਨਾ ਤੇ ਜਾਫੀ ਦਾ ਕਸੂਰ ਹੈ, ਖੇਡ ਕਬੱਡੀ ਹੀ ਇਦਾਂ ਦੀ ਹੈ ਮੇਰੇ ਵੀਰ। ਹਾਂ, ਜਾਫੀ ਦਾ ਕੋਈ ਕਸੂਰ ਨਹੀਂ, ਉਹ ਤੇ ਸਟਰਗਲ ਕਰ ਰਿਹਾ ਹੈ।
ਲਵੀ ਕਾਲੇ ਸ਼ਕਰਪੁਰ ਤੇ ਜਗਰਾਉਂ ਮੰਡੀ ਨਾਨਕਸਰ, ਛੱਤਰ ਹਰਿਆਣਾ ਤੇ ਭੈਣੀ ਫੱਤਾ, ਅੰਨਦਾਣਾ ਤੇ ਬਾਂਦਰ ਜਟਾਣਾ, ਇਹ ਟੀਮਾਂ ਨੂੰ ਬੇਨਤੀ ਹੈ। ਉਸ ਤੋਂ ਅੱਗੇ 65 ਦੇ ਸੈਮੀਫਾਈਨਲ ਮੈਚ ਕੈਰੇ ਤੇ ਧੂਰੀ, ਕੁਰੜ ਛਾਪਾ ਤੇ ਭੌਕਰੀ ਹਰਿਆਣਾ।
ਬੇਨਤੀ ਹੈ ਗੱਡੀ ਸਟਾਰਟ ਕਰ ਲਓ ਜੀ, ਬੇਨਤੀ ਹੈ ਗੱਡੀ ਹੈ ਕਿਸੇ ਵੀਰ ਦੀ ਤੇ ਕਰਿਓ ਸਟਾਰਟ ਭਰਾ ਵਰਗੇ।
ਬਾਬਾ ਨਾਨਕ ਮਿਹਰ ਕਰੇ, ਅਰਦਾਸ ਦੁਆ ਬੇਨਤੀ ਕਰੀਏ। ਹੇ ਸੱਚੇ ਪਾਤਸ਼ਾਹ, ਦੋ ਪਲੇਅਰਾਂ ਦੇ ਸੱਟ ਲੱਗੀ ਹੈ। ਦਰਸ਼ਕ ਵੀਰੋ, ਇੱਕ ਮਿੰਟ ਕਾਲੇ, ਇੱਕ ਮਿੰਟ ਬਾਈ, ਸਾਰੀ ਸੰਗਤ ਦੇ ਚਰਨਾਂ ਵਿੱਚ ਮੇਰੀ ਬੇਨਤੀ ਹੈ, ਆਪੋ ਆਪਣੇ ਪੀਰੋ ਮੁਰਸ਼ਿਦ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਇੱਕ ਅਰਦਾਸ ਕਰੋ।
ਉਹ ਪਤਾ ਕੀ ਹੈ?
ਜਿਹੜੀਆਂ ਟੀਮਾਂ ਖੇਡਣ ਵਾਸਤੇ ਆਈਆਂ, ਸਾਰੇ ਹੱਸਦੇ ਖੇਡਦੇ ਜਾਣ।
ਸਤਿ ਸ਼੍ਰੀ ਅਕਾਲ ਮਿੱਤਰੋ, ਸੰਘੇੜਿਆਂ ਦੇ ਕਬੱਡੀ ਕੱਪ ਉੱਤੇ ਇੱਕ ਰੇਡਰ ਦੇ ਸਟਰਗਲ ਦੌਰਾਨ ਲੱਗੀ ਸੱਟ, ਜਿਵੇਂ ਕਿ ਤੁਸੀਂ ਵੀਡੀਓ ਕਲਿੱਪ ਵਿੱਚ ਵੇਖਿਆ, ਅੰਬਾਸੁਰ ਸਿੰਘ ਉਸ ਨੂੰ ਗੋਦੀ ਚੁੱਕ ਕੇ ਲੈ ਗਿਆ। ਤੇ ਅਰਦਾਸ ਕਰਦੇ ਹਾਂ ਵਾਹਿਗੁਰੂ ਦੇ ਚਰਨਾਂ ਵਿੱਚ ਇਹ ਰੇਡਰ ਦੇ ਸੱਟ ਥੋੜ੍ਹੀ ਜ਼ਿਆਦਾ ਨਾ ਹੋਵੇ ਤੇ ਵਾਹਿਗੁਰੂ ਜੀ ਇਸ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੇ ਤੁਹਾਡੇ ਸਭ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਸਭ ਮਿਲ ਕੇ ਅਰਦਾਸ ਕਰੋ ਤਾਂ ਜੋ ਇਹ ਵੀਰ ਮੁੜ ਗਰਾਊਂਡਾਂ ਵਿੱਚ ਆ ਸਕੇ। ਧੰਨਵਾਦ।